ਅੰਮ੍ਰਿਤਸਰ ਧਾਰਮਿਕ ਅਤੇ ਇਤਿਹਾਸਿਕ ਸ਼ਹਿਰ ਹੈ ਅਤੇ ਇੱਥੇ ਰੋਜ਼ਾਨਾ ਦੇਸ਼ ਵਿਦੇਸ਼ ਤੋਂ ਲੱਖਾਂ ਸੈਲਾਨੀ ਆਉਂਦੇ ਨੇ। ਇਹ ਲੋਕ ਸ਼ਹਿਰ ਦੀ ਖਰਾਬ ਟ੍ਰੈਫਿਕ ਵਿਵਸਥਾ ਦੇਖ ਕੇ ਅੰਮ੍ਰਿਤਸਰ ਬਾਰੇ ਮਾੜੀ ਯਾਦ ਲੈ ਕੇ ਜਾਂਦੇ ਨੇ। ਇਸ ਦੇ ਨਾਲ ਨਾਲ ਅੰਮ੍ਰਿਤਸਰ ਵਾਸੀ ਵੀ ਸ਼ਹਿਰ ਦੀ ਖਰਾਬ ਟ੍ਰੈਫਿਕ ਵਿਵਸਥਾ ਤੋਂ ਪਰੇਸ਼ਾਨ ਹਨ। ਗੱਲ ਕਰ ਰਹੇ ਹਾਂ ਸ਼ਹਿਰ ਦੇ ਬਹੁਤ ਹੀ ਵਿਅਸਤ ਚੌਂਕ ਮਾਹਨ ਸਿੰਘ ਗੇਟ ਚੌਂਕ ਦੀ, ਜਿੱਥੋਂ ਦੇ ਟ੍ਰੈਫਿਕ ਸਿਗਨਲ ਪਿਛਲੇ ਕਈ ਮਹੀਨਿਆਂ ਤੋਂ ਬੰਦ ਪਏ ਹੋਣ ਕਾਰਨ ਇਸ ਚੌਂਕ ਵਿੱਚ ਟ੍ਰੈਫਿਕ ਦੇ ਵੱਡੇ ਜਾਮ ਰੋਜ਼ਾਨਾ ਹੀ ਲੱਗਦੇ ਨੇ। ਇੱਥੇ ਬੱਸ ਸਟੈਂਡ ਨਜ਼ਦੀਕ ਕਾਰਨ ਵੀ ਇਸ ਚੌਂਕ ਤੇ ਟ੍ਰੈਫਿਕ ਦਾ ਬਹੁਤ ਲੋਡ ਰਹਿੰਦਾ ਹੈ ਔਰ ਬੱਸ ਸਟੈਂਡ ਤੋਂ ਸ਼੍ਰੀ ਹਰਿਮੰਦਰ ਸਾਹਿਬ ਵੀ ਸੰਗਤ ਐਸੇ ਰਸਤੇ ਤੋਂ ਨਿਕਲਦੀ ਹੈ। ਟ੍ਰੈਫਿਕ ਪੁਲਿਸ ਕਰਮਚਾਰੀ ਭਾਵੇਂ ਮੈਨੂਅਲੀ ਤੌਰ ਤੇ ਟ੍ਰੈਫਿਕ ਨੂੰ ਕੰਟਰੋਲ ਕਰਦੇ ਨਜ਼ਰ ਆਉਂਦੇ ਹਨ, ਪਰ ਵਾਹਨ ਚਾਲਕ ਇੱਕ ਦੂਜੇ ਤੋਂ ਪਹਿਲਾਂ ਨਿਕਲਣ ਦੀ ਹੋੜ ਵਿੱਚ ਇਸ ਜਾਮ ਦਾ ਕਾਰਨ ਬਣਦੇ ਨੇ। ਸੋ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਦ ਤੱਕ ਇੱਥੇ ਟ੍ਰੈਫਿਕ ਸਿਗਨਲ ਸ਼ੁਰੂ ਨਹੀਂ ਹੁੰਦੇ, ਇੱਥੇ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਗਿਣਤੀ ਵਧਾਈ ਜਾਵੇ। ਇਸ ਸੰਬੰਧੀ ਮੌਕੇ ਤੇ ਆਪਣੀ ਟੀਮ ਨਾਲ ਟ੍ਰੈਫਿਕ ਕੰਟਰੋਲ ਕਰ ਰਹੇ ਟ੍ਰੈਫਿਕ ਇੰਚਾਰਜ ਇੰਸਪੈਕਟਰ ਜਸਪਾਲ ਸਿੰਘ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਹਿਰ ਵਿੱਚ ਕਿਸੇ ਪ੍ਰੋਜੈਕਟ ਦੇ ਅਧੀਨ ਇਹ ਟ੍ਰੈਫਿਕ ਸਿਗਨਲ ਬੰਦ ਪਏ ਹਨ ਅਤੇ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਇਸ ਵੱਲ ਬਹੁਤ ਸੰਜੀਦਗੀ ਨਾਲ ਕੰਮ ਕਰ ਰਿਹਾ ਹੈ ਅਤੇ ਇਸ ਚੌਂਕ ਦੇ ਟ੍ਰੈਫਿਕ ਲੋਡ ਨੂੰ ਦੇਖਦਿਆਂ ਤੇ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਗਿਣਤੀ ਵਧਾਈ ਜਾ ਰਹੀ ਹੈ।
ਸਰ, ਇੱਕ ਤਾਂ ਪਹਿਲਾਂ ਅਸੀਂ Fastway ਦੇ ਬਹੁਤ ਧੰਨਵਾਦੀ ਹੈਗੇ ਹਾਂ ਕਿ Fastway ਜਿਹੜੀ ਤੁਹਾਡੀ ਟੀਮ ਹੈਗੀ ਹੈ, ਉਹ ਸਮੁੱਚੇ ਤੌਰ ਤੇ ਸਾਰੀ ਟੀਮ ਹੀ ਲੱਗੀ ਰਹਿੰਦੀ ਹੈ ਕਿ ਅਸੀਂ ਸਾਰੀ ਜੋ ਸਮੱਸਿਆ ਹੁੰਦੀ ਉਹ ਉਜਾਗਰ ਕਰਦੀ ਹੈ। ਪਰ ਸਾਨੂੰ ਇੱਕ ਇਹ ਸਮਝ ਨਹੀਂ ਆਉਂਦੀ, ਸਮੱਸਿਆ ਉਜਾਗਰ ਕਰਨ ਦੇ ਬਾਵਜੂਦ ਵੀ ਸਰਕਾਰ ਦੇ ਜਾਂ ਇਹ ਜਿਹੜੇ ਨੁਮਾਇੰਦੇ ਹੈਗੇ ਨੇ ਜਾਂ ਇਹਨਾਂ ਦੇ ਕਰਮਚਾਰੀ, ਇਹਨਾਂ ਦੇ ਜੂੰ ਕਿਉਂ ਨਹੀਂ ਸਰਕਦੀ? ਕਿਉਂਕਿ ਦੇਖੋ, ਹਰ ਟਾਈਮ ਤੇ ਜਿਹੜੇ ਸਮੱਸਿਆ ਹੈ, ਸਭ ਤੋਂ ਵੱਡੀ ਬੇਸਿਕ ਸਮੱਸਿਆ, ਅਸੀਂ ਮਾਨ ਸਿੰਘ ਗੇਟ ਚੌਂਕ 'ਚ ਖੜ੍ਹੇ ਹਾਂ। ਇੱਥੋਂ ਇਨ ਔਰ ਆਊਟ ਦੋਨੋਂ ਬੱਸਾਂ ਇੱਥੋਂ ਨਿਕਲਦੀਆਂ ਔਰ ਸਾਰੇ ਸ਼ਹਿਰ ਲਈ, ਸਾਰੇ ਸ਼ਹਿਰਾਂ ਲਈ ਇੱਥੋਂ ਜਾਂਦੀਆਂ ਬੱਸਾਂ। ਔਰ ਇੱਥੇ ਹਰਿਮੰਦਰ ਸਾਹਿਬ, ਸ਼ਹੀਦਾਂ ਸਾਹਿਬ, ਦੁਰਗਿਆਣਾ ਮੰਦਿਰ ਲਈ ਵੀ ਲੋਕ ਇੱਥੇ ਨਤਮਸਤਕ ਹੋਣ ਲਈ ਇੱਥੇ ਆਉਂਦੇ ਨੇ, ਪਰ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਇੱਥੇ ਸੜਕ ਬਾਹਰ ਕਰਨੀ ਹੈ ਤੇ ਟ੍ਰੈਫਿਕ ਆਪਸ ਦੇ ਵਿੱਚ ਭਿੜ ਰਹੀ ਹੁੰਦੀ ਹੈ ਤੇ ਕਿਸੇ ਟਾਈਮ ਤੇ ਕੀ ਹੁੰਦਾ, ਐਕਸੀਡੈਂਟ ਹੋਣ ਦੇ ਵੀ ਕਾਰਨ ਬਣੇ ਰਹਿੰਦੇ ਨੇ। ਤੇ ਅਸੀਂ ਕਾਰਪੋਰੇਸ਼ਨ ਨੂੰ ਵੀ ਕਈ ਵਾਰੀ ਕਹਿ ਚੁੱਕੇ ਹਾਂ, ਤੁਹਾਡੇ ਮਾਧਿਅਮ ਰਾਹੀਂ ਵੀ ਸੁਨੇਹੇ ਦੇ ਚੁੱਕੇ ਹਾਂ ਕਿ ਲਾਈਟਾਂ ਨੂੰ ਦਰੁਸਤ ਕੀਤਾ ਜਾਵੇ, ਪਰ ਉਹਨਾਂ ਦੇ ਜੂੰ ਨਹੀਂ ਸਰਕਦੀ। ਅਸੀਂ ਤਾਂ ਕਮਿਸ਼ਨਰ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਕੋਲ ਵੀ ਇਹ ਵਾਲਾ ਠੇਕਾ ਦਿੱਤਾ ਗਿਆ ਲਾਈਟਾਂ ਦਾ, ਅਗਰ ਉਹਨਾਂ ਕੋਲ ਕੰਮ ਨਹੀਂ ਹੁੰਦਾ, ਉਹਨਾਂ ਦਾ ਠੇਕਾ ਕੈਂਸਲ ਕੀਤਾ ਜਾਵੇ ਤੇ ਉਹਨਾਂ ਨੂੰ ਜੁਰਮਾਨਾ ਉਹਨਾਂ ਨੂੰ ਵੀ ਪਾਇਆ ਜਾਵੇ।
ਇਸ ਤਰ੍ਹਾਂ ਹੈ ਕਿ ਇਹ ਚੌਂਕ ਨਾ ਬਹੁਤ ਹੀ ਵਿਅਸਤ ਚੌਂਕ ਹੈ। ਅੰਮ੍ਰਿਤਸਰ ਦਾ ਵਿਅਸਤ ਚੌਂਕਾਂ ਦੇ ਵਿੱਚੋਂ ਇੱਕ ਇਹ ਚੌਂਕ ਹੈਗਾ, ਕਿਉਂਕਿ ਇੱਥੇ ਗੁਰੂ ਘਰ ਦੀ ਸੰਗਤ ਬਹੁਤ ਜਾਂਦੀ ਹੈ। ਇਹ ਆਪਣਾ ਮਾਨ ਸਿੰਘ ਗੇਟ ਹੋ ਗਿਆ, ਘਿਓ ਮੰਡੀ ਹੋ ਗਿਆ, ਸ਼ੇਰਾਂ ਵਾਲਾ ਗੇਟ ਹੋ ਗਿਆ, ਇਹ ਤਿੰਨੇ ਗੇਟ ਜਿਹੜੇ ਗੁਰੂ ਘਰ ਨੂੰ ਤੁਹਾਨੂੰ ਪਤਾ ਰਾਹ ਜਾਂਦਾ ਤੇ ਬਹੁਤ ਸੰਗਤ ਹੁੰਦੀ ਹੈ। ਔਰ ਇੱਥੋਂ ਬੱਸਾਂ ਵੀ ਨਿਕਲਦੀਆਂ ਨੇ, ਤੁਹਾਨੂੰ ਪਤਾ ਬੱਸ ਸਟੈਂਡ ਦੇ ਪਿਛਲੇ ਪਾਸੋਂ ਜਿਹੜੀ ਬੱਸਾਂ ਆਉਂਦੀਆਂ ਨੇ, ਉਹ ਇੱਧਰੋਂ ਹੀ ਨਿਕਲ ਕੇ ਜਾਂਦੀਆਂ ਨੇ। ਦੇਖੋ, ਇੱਥੇ ਟ੍ਰੈਫਿਕ ਸਿਗਨਲ ਜਿਹੜੇ ਨੇ, ਉਹ ਤਾਂ 1 ਮਿੰਟ ਵਾਸਤੇ ਵੀ ਬੰਦ ਨਹੀਂ ਹੋਣੇ ਚਾਹੀਦੇ। ਕਈ ਵਾਰ ਵੇਖਣ ਚ ਆਇਆ ਵੀ ਚੱਲਦੇ ਵੀ ਨੇ, ਆ ਕੇ ਰਿਪੇਅਰ ਕਰਦੇ ਨੇ, ਚੱਲਦੇ ਥੋੜ੍ਹੇ ਦਿਨ ਚੱਲਦੇ, ਫਿਰ ਬੰਦ ਹੋ ਜਾਂਦੇ ਨੇ। ਜਾਂ ਤਾਂ ਉਹ ਧੁੰਦਾਂ ਦਾ ਕੰਮ ਹੈ ਜਾਂ ਜੋ ਵੀ ਟੈਕਨੀਕਲ ਫਾਲਟ ਹੈ, ਇਹ ਉਹਨਾਂ ਨੂੰ ਦੇਖਣਾ ਪਏਗਾ। ਬਾਕੀ ਰਹਿ ਗਈ ਕਰਮਚਾਰੀਆਂ ਦੀ ਗੱਲ, ਕਰਮਚਾਰੀ ਇੱਥੇ ਹੁੰਦੇ ਨੇ, ਪੁਲਿਸ ਕਰਮਚਾਰੀ ਪੂਰੇ ਹੁੰਦੇ ਨੇ, ਕਰਦੇ ਨੇ ਉਹ ਵਿਚਾਰੇ। ਹੁਣ ਦੇਖੋ, ਦੋ ਬੰਦੇ ਲੱਗੇ ਆ, ਹੁਣ ਟ੍ਰੈਫਿਕ ਬਹੁਤ ਜ਼ਿਆਦਾ ਓਵਰਲੋਡਿਡ ਹੁੰਦਾ, ਫਿਰ ਜਦੋਂ ਉਹ ਆਉਂਦੇ ਨੇ ਟ੍ਰੈਫਿਕ ਨੂੰ ਕੰਟਰੋਲ ਜ਼ਰੂਰ ਕਰਦੇ ਨੇ, ਨੋ ਡਾਊਟ ਕੰਟਰੋਲ ਕਰਦੇ ਆ, ਪਰ ਦੇਖੋ ਨਾ ਕਿੰਨਾ ਕੁ ਚਿਰ ਬੰਦਾ, ਹੁਣ ਇਹ ਕਈ ਲੋਕ ਜਿਹੜੇ ਐਸੇ ਬੈਟਰੀ ਵਾਲੇ ਹੋ ਗਏ, ਇਹ ਤੁਹਾਡੇ ਆਟੋ ਵਾਲੇ ਹੋ ਗਏ, ਇਹ ਤਾਂ ਸੁਣਦਾ ਹੀ ਨਹੀਂ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ Fastway. ਔਰ ਮੇਰੇ ਵੱਲੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਸ਼ੁਭਕਾਮਨਾ ਗੁਰੂ ਰਾਮਦਾਸ ਨਗਰੀ ਤੋਂ। ਅੱਛਾ, ਨੰਬਰ ਤੁਹਾਡਾ ਸਵਾਲ ਹੈ ਕਿ ਲਾਈਟਾਂ ਬੰਦ ਆ। ਇਹ ਸਮਾਰਟ ਸਿਟੀ ਬੰਦ ਕਰਕੇ ਨਾ ਕੁਝ ਲਾਈਟਾਂ ਬੰਦ ਆ, ਇਹਨਾਂ ਦਾ ਕੋਈ ਟਾਈਮਿੰਗ ਬਹੁਤ ਗਲਤ ਹੈ। ਤੇ ਇਹਦੇ ਸੰਬੰਧ ਦੇ ਵਿੱਚ ਜਿਹੜਾ ਵਾ ਸਮਾਰਟ ਸਿਟੀ ਵਾਲਿਆਂ ਨੂੰ ਕੰਪਲੇਂਟ ਅਸੀਂ ਕੀਤੀ ਹੋਈ ਆ, ਉਹ ਬਣਾ ਰਹੇ ਨੇ, ਕਰ ਰਹੇ ਨੇ। ਸਾਰੇ ਸ਼ਹਿਰ ਦੀਆਂ ਲਾਈਟਾਂ ਨੂੰ ਜਿਹੜਾ ਨਾ ਉਹ ਮੋਡੀਫਾਈ ਕਰਕੇ ਦੁਬਾਰਾ ਉਹਦਾ ਟਾਈਮਿੰਗ ਸਹੀ ਕਰ ਰਹੇ ਨੇ। ਥੋੜ੍ਹੇ ਦਿਨਾਂ ਦੇ ਵਿੱਚ ਚੱਲ ਪੈਣਗੀਆਂ ਮੇਰੇ ਹਿਸਾਬ ਨਾਲ। ਬਾਕੀ ਸਾਡੇ ਜਵਾਨ ਹੈਗੇ ਨੇ, ਉਹ ਆਪ ਕਰਾ ਕੇ ਨਾਲ ਟ੍ਰੈਫਿਕ ਨੂੰ ਰੈਗੂਲੇਟ ਕਰਾ ਰਹੇ ਨੇ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਖੜੀ ਹੈ ਅੰਮ੍ਰਿਤਸਰ ਦੇ ਬਹੁਤ ਹੀ ਵਿਅਸਤ ਚੌਂਕ, ਜਿਹਨੂੰ ਮਾਨ ਸਿੰਘ ਗੇਟ ਚੌਂਕ ਕਿਹਾ ਜਾਂਦਾ ਹੈ, ਔਰ ਇਹਦੇ ਕੋਲ ਹੀ ਨਜ਼ਦੀਕ ਹੀ ਸ਼੍ਰੀ ਹਰਿਮੰਦਰ ਸਾਹਿਬ ਹੈ ਔਰ ਬੱਸ ਸਟੈਂਡ ਵੀ ਹੈ, ਆਈਡੀਐਚ ਮਾਰਕੀਟ ਹੈ, ਬਹੁਤ ਹੀ ਜ਼ਿਆਦਾ ਜਿਹੜੇ ਵਿਅਸਤ ਬਾਜ਼ਾਰ ਨੇ। ਔਰ ਇਸ ਜਿਹੜਾ ਚੌਂਕ ਹੈ, ਇੱਥੇ ਲੋਡ ਬਹੁਤ ਜ਼ਿਆਦਾ ਰਹਿੰਦਾ ਟਰੈਫਿਕ ਦਾ। ਪਿਛਲੇ ਕਈ ਮਹੀਨਿਆਂ ਤੋਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਦੇ ਜਿਹੜੇ ਟਰੈਫਿਕ ਸਿਗਨਲ ਬੰਦ ਪਏ ਨੇ। ਸੋ ਅਫਸਰਾਂ ਨਾਲ ਗੱਲ ਹੋਈ ਹੈ, ਉਹਨਾਂ ਦੱਸਿਆ ਕਿ ਕਿਸੇ ਕਾਰਨਵਸ਼ ਕੋਈ ਟੈਕਨੀਕਲ ਫਾਲਟ ਜਾਂ ਕਿਸੇ ਪ੍ਰੋਜੈਕਟ ਦੇ ਅਧੀਨ ਇਹਨਾਂ ਨੂੰ ਬੰਦ ਕੀਤਾ ਗਿਆ ਹੈ ਔਰ ਜਿਹੜਾ ਮੈਨੂਅਲੀ ਤੌਰ ਤੇ ਟਰੈਫਿਕ ਪੁਲਿਸ ਕਰਮਚਾਰੀਆਂ ਵੱਲੋਂ ਇੱਥੇ ਟਰੈਫਿਕ ਜਿਹੜੀ ਹੈ ਉਹਨੂੰ ਕੰਟਰੋਲ ਕੀਤਾ ਜਾਂਦਾ ਹੈ। ਲੇਕਿਨ ਟਰੈਫਿਕ ਦਾ ਲੋਡ ਹਰ ਵੇਲੇ ਬਣਿਆ ਹੋਣ ਕਾਰਨ ਜਾਮ ਵੀ ਲੱਗਦੇ ਨੇ। ਲੋਕ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਹੋੜ ਵਿੱਚ ਇਹ ਜਾਮ ਦਾ ਕਾਰਨ ਬਣਦੇ ਨੇ। ਐਕਸੀਡੈਂਟ ਵੀ ਹੁੰਦੇ ਨੇ, ਆਪਸ 'ਚ ਟਕਰਾ ਜਾਂਦੇ ਨੇ ਵਾਹਨ, ਉਹਨਾਂ ਦਾ ਆਪਸ ਵਿੱਚ ਝਗੜਾ ਵੀ ਹੁੰਦਾ ਹੈ। ਇਹ ਜਿਹੜੇ ਸ਼ਹਿਰ ਵਾਸੀ ਨੇ, ਉਹਨਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਥੇ ਚਲੋ ਠੀਕ ਹੈ, ਕਰਮਚਾਰੀ ਆਪਣੀ ਡਿਊਟੀ ਕਰ ਰਹੇ ਨੇ, ਲੇਕਿਨ ਉਹਨਾਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ, ਕਿਉਂਕਿ ਟਰੈਫਿਕ ਦਾ ਲੋਡ ਜ਼ਿਆਦਾ ਹੈ ਔਰ ਕਰਮਚਾਰੀਆਂ ਦੀ ਗਿਣਤੀ ਘੱਟ ਹੈ। ਸੋ ਪੁਲਿਸ ਪ੍ਰਸ਼ਾਸਨ ਨੂੰ, ਟਰੈਫਿਕ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਔਰ ਜਿਹੜਾ ਸੰਬੰਧਿਤ ਵਿਭਾਗ ਹੈ ਉਹਨੂੰ ਟਰੈਫਿਕ ਸਿਗਨਲ ਵੀ ਠੀਕ ਕਰਾਉਣੇ ਚਾਹੀਦੇ ਹਨ, ਤਾਂ ਜੋ ਟਰੈਫਿਕ ਸਿਗਨਲ ਦੇ ਹਿਸਾਬ ਨਾਲ ਹੀ ਟਰੈਫਿਕ ਇੱਥੋਂ ਨਿਕਲੇ ਔਰ ਕਿਸੇ ਦਾ ਸਮਾਂ ਬਰਬਾਦ ਨਾ ਹੋਵੇ, ਟਰੈਫਿਕ ਜਾਮ ਨਾ ਲੱਗਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।